ਜੋ ਆਪਣੇ ਬਿਜਲੀ ਵਾਲੇ ਮੀਟਰ ਲੱਗੇ ਹੋਏ ਨੇ, ਉਹਨਾਂ ਮੀਟਰਾਂ ਦੀ ਜੋ ਹੁਣ ਰੀਡਿੰਗ ਲੈਣ ਆਉਂਦੇ ਨੇ ਅਧਿਕਾਰੀ, ਉਹਨਾਂ ਦੀ ਫੋਟੋ ਕਰਦੇ ਨੇ। ਫੋਟੋ ਕਰਨ ਤੋਂ ਬਾਅਦ ਉਹ ਸਿੱਧਾ ਆਨਲਾਈਨ ਜੋੜਦੇ ਨੇ। ਫਿਰ ਜਦੋਂ ਕਿਸੇ ਵੀ ਮੀਟਰ ਦੇ ਵਿੱਚ ਇਹ ਕਿਸੇ ਕਾਰਨ ਕਰਕੇ, ਮਤਲਬ ਵੀ ਕਿਤੇ ਕਹਿੰਦੇ ਜੀ ਧੁੰਦਲਾ ਗਾ ਜਾਂ ਕਿਵੇਂ ਆ, ਇਹਦੇ ਫਾਲਟ ਆ, ਫਲਾਨਾ ਜਾਂ ਉਹ ਢੀਂਗੜਾ ਕਰਕੇ, ਉਦੋਂ ਬਾਅਦ ਦੇ ਵਿੱਚ ਇਹਨਾਂ ਨੇ ਕਾਰਪੋਰੇਟਾਂ ਨੂੰ ਪੰਜਾਬ ਸਰਕਾਰ ਨੇ ਇੰਨੀ ਤੇਜ਼ੀ ਲਿਆਤੀ ਆ ਵੀ ਜਿਵੇਂ ਮਰਜ਼ੀ ਸਮਾਓ ਮੀਟਰ ਆਪਣੇ ਖਰਾਬ ਦਿਖਾ ਦਿਖਾ ਕੇ, ਉਦੋਂ ਬਾਅਦ ਚ ਆਪਣੇ ਮੀਟਰ ਚਿੱਪ ਵਾਲੇ ਲਾਉਣੇ ਨੇ। ਚਿੱਪਾਂ ਵਾਲੇ ਮੀਟਰ ਭਰਾਵੋ, ਮਹਾਰਾਸ਼ਟਰ ਦੇ ਵਿੱਚ ਬੁਰੀ ਹਾਲਤ ਆ, ਲੋਕਾਂ ਨੇ ਮੀਟਰ ਪਾੜ ਪਾੜ ਬਿਜਲੀ ਬੋਰਡ ਦੇ ਸੜਕਾਂ ਤੇ ਸਿੱਟਤੇ ਤੇ ਇਹ ਹਾਲਤ ਆਪਣੇ ਨਾਲ ਹੋਣੀ ਹੈ। ਇੱਕ ਇੱਕ ਦਿਨ ਦੇ ਵਿੱਚ ਜੇ ਸ਼ਾਮ ਨੂੰ ਰੀਚਾਰਜ ਅਗਲੇ ਨੇ 3000 ਦਾ ਕਰਾਇਆ, ਸਵੇਰ ਨੂੰ ਰੀਚਾਰਜ ਉਹ ਪੂਰਾ ਹੋ ਜਾਂਦਾ ਤੇ ਮੀਟਰਾਂ ਦੇ ਬਿੱਲ ਆਪਾਂ ਤੋਂ ਤਾਂ ਆਹ ਨਹੀਂ ਭਰੇ ਜਾਂਦੇ। ਤੇ ਜਿੱਦੇ ਚਿੱਪ ਵਾਲੇ ਲੱਗ ਗਏ ਭਰਾਵੋ, ਹਰੇਕ ਦੇ ਘਰੇ ਮੀਟਰ ਦਾ ਕੀ ਹੋਣਾ, ਤੁਹਾਡੇ ਘਰੇ ਬੱਲਬ ਵੀ ਨਹੀਂ ਰਹਿਣਾ, ਸਾਰਾ ਕੁਝ ਬੰਦ ਕਰਨਾ ਪੈਣਾ। ਇਸ ਕਰਕੇ ਸਾਡਾ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਵੱਲੋਂ ਪੂਰੇ ਪੰਜਾਬ ਦੇ ਵਿੱਚ ਮੀਟਰਾਂ ਦੀ ਜਿੱਥੇ ਰੀਡਿੰਗ ਲੈਣ ਵੇਲੇ ਫੋਟੋ ਖਿੱਚੀ ਜਾਊਗੀ, ਅਸੀਂ ਇਸ ਚੀਜ਼ ਦਾ ਵਿਰੋਧ ਕਰਦੇ ਹਾਂ। ਜੇਕਰ ਕਿਸੇ ਵੀ ਅਧਿਕਾਰੀ ਨੇ ਮੀਟਰ ਦੀ ਰੀਡਿੰਗ ਲੈ ਕੇ ਜਾਣੀ ਹੈ, ਉਹ ਜਿਵੇਂ ਪਹਿਲਾਂ ਰੀਡਿੰਗ ਲੈਂਦੇ ਸੀ ਉਸ ਤਰ੍ਹਾਂ ਰੀਡਿੰਗ ਲੈ ਲੈਣ, ਸਾਨੂੰ ਕੋਈ ਇਤਰਾਜ਼ ਨਹੀਂ। ਜੇ ਫੋਟੋ ਖਿੱਚ ਕੇ ਰੀਡਿੰਗ ਲੈਣਗੇ, ਅਸੀਂ ਉਸ ਅਧਿਕਾਰੀ ਦਾ ਘਿਰਾਓ ਕਰਾਂਗੇ। ਫਿਰ ਬਾਅਦ ਦੇ ਵਿੱਚ ਜੇ ਕੋਈ 19 21 ਗੱਲ ਹੁੰਦੀ ਹੈ, ਉਸ ਦਾ ਪ੍ਰਸ਼ਾਸਨ ਜਾਂ ਸਰਕਾਰ ਜ਼ਿੰਮੇਵਾਰ ਹੋਊਗੀ, ਸਾਡੀ ਉਸ ਗੱਲ ਦੀ ਕੋਈ ਜ਼ਿੰਮੇਵਾਰੀ ਨਹੀਂ ਹੋਊਗੀ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ! ਲੋਕ ਏਕਤਾ ਜਿੰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਲੋਕ ਏਕਤਾ ਜਿੰਦਾਬਾਦ! ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ! ਹਾਂਜੀ, ਤੁਹਾਡਾ ਸਾਰੇ ਭਰਾਵਾਂ ਦਾ ਧੰਨਵਾਦ। ਇਸ ਤੋਂ ਬਾਅਦ ਅਸੀਂ ਮੀਟਰ ਵਾਲੇ ਭਰਾ ਨੂੰ ਕਹਿਣੇ, ਜੇ ਰੀਡਿੰਗ ਲੈ ਕੇ ਜਾਣੀ ਆ ਭਰਾਵਾ, ਬਿਨਾਂ ਫੋਟੋ ਤੋਂ ਰੀਡਿੰਗ ਚਾਹੇ ਹੁਣ ਲੈ ਲਾ, ਚਾਹੇ ਕੱਲ ਨੂੰ ਆ ਕੇ ਲੈ ਲਈ, ਫੋਟੋ ਅਸੀਂ ਖਿੱਚਣ ਨਹੀਂ ਦਿੰਦੇ। ਇਸ ਕਰਕੇ ਭਰਾਵਾ, ਜਿਵੇਂ ਤੈਨੂੰ ਚੰਗਾ ਲੱਗਦਾ ਉਹ ਤੂੰ ਆਪਦਾ ਭਰਾਵਾ ਦੱਸ। ਬੋਲਣਾ ਚਾਹੁੰਦੇ ਕੁਛ ਤੁਸੀਂ?